ਰੱਬ ਹੈ ਨਹੀਂ ਕਿਹੜਾ ਕਿਸੇ ਦੇਖਿਆ, ਦੱਸੋ ਕਿਹੜੇ ਮੂੰਹ ਨਾਲ ਕਹਿੰਦੇ ਹੋ? ਜਿਸ ਮੌਤ ਦੇ ਕੋਲੋਂ ਡਰ ਡਰ ਕੇ ਪਏ ਲੁਕ ਲੁਕ ਬਹਿੰਦੇ ਹੋ, ਉਸ ਮੌਤ ਉੱਤੇ ਵੀ ਹੁਕਮ ਚੱਲੇ ਉਸ ਰੱਬ ਨਿਰਭੈ ਦਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਜੋ ਗੱਲ ਸਤਿਗੁਰ ਸਮਝਾਈ, ਕਿਸੇ ਨੇ ਵੀ ਸਮਝਾਉਣੀ ਨਹੀਂ। ਇਸ ਜਨਮ 'ਚ ਅਕਲ ਨਾ ਆਈ ਸਮਝੋ, ਫਿਰ ਕਦੇ ਵੀ ਆਉਣੀ ਨਹੀਂ। ਉਹ ਮਾਰੇ ਰਾਖੇ ਆਪ, ਜਗਤ ਆਪੇ ਕਰ ਪੈਦਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਉਹਦਾ ਸਭ ਸ੍ਰਿਸ਼ਟੀ ਤੇ ਰਾਜ, ਉਹਦਾ ਹੀ ਝੰਡਾ ਝੁੱਲ ਰਿਹਾ। ਸਭ ਪਸ਼ੂ ਪੰਛੀ ਵੀ ਸਮਝ ਰਹੇ, ਪਰ ਬੰਦਾ ਭੁੱਲ ਰਿਹਾ। ਉਹਦਾ ਸਭ ਧਰਤੀ ਤੇ ਚੱਲ ਰਿਹਾ ਕਾਨੂੰਨ ਤੇ ਕਾਇਦਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਉਹ ਧਰਤੀ ਤੋਂ ਆਕਾਸ਼ ਚੜ੍ਹਾਉਣੇ ਵਾਲਾ ਆਪੇ ਹੀ, ਉਹ ਆਕਾਸ਼ ਤੋਂ ਮਿੱਟੀ ਵਿੱਚ ਮਿਲਾਉਣੇ ਵਾਲਾ ਆਪੇ ਹੀ। ਉਹਦਾ ਹੀ ਸਭ ਤੇ ਉਪਕਾਰ, ਜਾਣੋ ਮਤ ਉਹਦਾ ਐਦਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਉਹਦੀ ਕੁਦਰਤ ਨਾਲ ਜੋ ਛੇੜ ਛਾੜ ਹੈ ਬੰਦਾ ਕਰ ਰਿਹਾ, ਇਹੀ ਕਾਰਨ ਹੈ ਜੋ ਤੜਫ ਤੜਫ ਕੇ ਆਪੇ ਮਰ ਰਿਹਾ। ਕੋਈ ਕਿਵੇਂ ਉਸ ਦੀ ਲੈ ਸਕਦਾ ਕੁਦਰਤ ਦਾ ਜਾਇਜ਼ਾ ਏ?
ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਉਹ ਜਗਤ ਸਾਰੇ ਦਾ ਮੁੱਢ ਚਲਾਇਆ ਉਹਦਾ ਚੱਲ ਰਿਹਾ। ਜੋ ਸਾਹ ਤੇਰੇ ਵਿੱਚ ਚੱਲੇ ਚਲਾਇਆ ਉਹਦਾ ਚੱਲ ਰਿਹਾ। ਉਹਦਾ ਕਿਸੇ ਭੇਦ ਨਹੀਂ ਪਾਇਆ, ਉਹਦੇ ਅੰਦਰ ਦੀ ਤਹਿ ਦਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਉਹ ਕੁਦਰਤ ਵਿੱਚ, ਉਹਦੇ ਵਿੱਚ ਕੁਦਰਤ, ਉਹ ਕੁਦਰਤ ਵਿੱਚ, ਉਹਦੇ ਵਿੱਚ ਕੁਦਰਤ ਬਿਲਕੁਲ ਵੀ ਵੱਖ ਨਹੀਂ। ਇਸ ਧਰਤੀ ਤੇ ਕੋਈ ਨਹੀਂ ਜਿਸ ਤੇ ਉਸ ਰੱਬ ਦੀ ਅੱਖ ਨਹੀਂ। ਕਾਲੇ ਵਾਲੀਏ ਓਏ ਜਸਪਾਲ, ਕਾਲੇ ਵਾਲੀਏ, ਸਭ ਸ੍ਰਿਸ਼ਟੀ ਤੇ ਚੱਲੇ ਉਹਦਾ ਹੁਕਮ ਬਕਾਇਦਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਰੱਬ ਹੈ ਨਹੀਂ ਕਿਹੜਾ ਕਿਸੇ ਦੇਖਿਆ, ਦੱਸੋ ਕਿਹੜੇ ਮੂੰਹ ਨਾਲ ਕਹਿੰਦੇ ਹੋ? ਜਿਸ ਮੌਤ ਦੇ ਕੋਲੋਂ ਡਰ ਡਰ ਕੇ ਪਏ ਲੁਕ ਲੁਕ ਬਹਿੰਦੇ ਹੋ, ਉਸ ਮੌਤ ਉੱਤੇ ਵੀ ਹੁਕਮ ਚੱਲੇ ਉਸ ਰੱਬ ਨਿਰਭੈ ਦਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ। ਪੜ੍ਹ ਬਾਣੀ ਇਹ ਗੱਲ ਸਮਝ ਲਓ ਲੋਕੋ, ਰੱਬ ਹੈਗਾ ਏ। ਬੇਫ਼ਿਕਰ ਹੋ ਕੇ ਨਾ ਕਰੋ ਪਾਪ ਲੋਕੋ, ਰੱਬ ਹੈਗਾ ਏ।